ਹਾਂਜੀ, ਅ, ਦੱਸੋ ਅਬਦੁਲ ਸਤਾਰ ਜੀ, ਅ, ਤੁਹਾਡੇ ਨਾਲ ਪੂਰੀ ਘਟਨਾ ਕੀ ਵਾਪਰੀ ਹੈਗੀ ਹੈ? ਤੁਸੀਂ ਹੁਣ ਵੀ ਜੇਰੇ ਇਲਾਜ ਆ ਤੇ ਤੁਹਾਡਾ ਇਲਾਜ ਵੀ ਚੱਲ ਰਿਹਾ ਔਰ ਦੂਜਾ ਤੁਹਾਨੂੰ ਇਨਸਾਫ ਵੀ ਨਹੀਂ ਮਿਲਿਆ, ਪੂਰਾ ਮਸਲਾ ਕੀ ਹੈ?
ਸਰ, ਮੇਰਾ ਇੱਕ ਪਲਾਟ ਹੈ ਮੰਡੀ ਅਹਿਮਦਗੜ੍ਹ ਦਲੀਜ ਰੋਡ 'ਤੇ।
ਜੀ।
ਤੇ ਹਾਂਜੀ, ਉਹ 'ਤੇ ਇੱਕ ਸ਼ਖਸ ਨੇ ਫੋਟੋਆਂ ਖਿਚਾ ਕੇ ਨਾ ਜੀ ਦਾਅਵਾ ਕੀਤਾ ਸੀ ਕੋਰਟ 'ਚ ਕਿ ਇਹ ਪਲਾਟ ਮੇਰਾ ਹੈ ਤੇ ਮੈਨੂੰ ਇਹਦੇ 'ਤੇ ਸਟੇ ਦਿੱਤੀ ਜਾਵੇ।
ਜੀ। ਜੀ।
ਪਰ ਇਕੱਤੀ ਮਈ ਦੋ ਹਜ਼ਾਰ ਤੇਈ ਨੂੰ ਦਾਅਵਾ ਕੀਤਾ ਸੀ ਇਸ ਬੰਦੇ ਵੱਲੋਂ ਤੇ ਮਾਣਯੋਗ ਅਦਾਲਤ ਨੇ ਇਹਦੀ ਤਿੰਨ ਅਗਸਤ ਦੋ ਹਜ਼ਾਰ ਤੇਈ ਡੇਟ ਪਾਤੀ ਸੀ ਅਗਲੀ ਦੂਜੀ ਧਿਰ ਨੂੰ ਸੁਣਵਾਈ ਲਈ, ਯਾਨੀ ਕਿ ਸਾਨੂੰ।
ਜੀ।
ਤੇ ਹਾਂਜੀ ਸਰ, ਉਹਦੇ ਲਈ ਦੋ ਮਹੀਨੇ ਤਿੰਨ ਦਿਨ ਦਾ ਸਮਾਂ ਬਾਕੀ ਸੀ, ਪਰ ਬੰਦੇ ਨੇ ਅੱਠ ਜੂਨ ਨੂੰ, ਮਤਲਬ ਕਿ ਅੱਠ ਦਿਨ ਬਾਅਦ ਹੀ ਤਹਿਸੀਲਦਾਰ ਪਟਵਾਰੀ ਨੂੰ ਰਿਸ਼ਵਤ ਦੇ ਕੇ ਉਹ ਜ਼ਿਮਨੀ ਆਰਡਰ ਦਿਖਾ ਕੇ ਹੀ ਸਟੇ ਦਰਜ ਕਰਾਤੀ ਸੀ ਜੀ ਮੇਰੇ ਪਲਾਟ ਦੀ ਫਰਦ 'ਚ।
ਜੀ। ਜੀ।
ਤੇ ਜਿਹਦੇ ਜਿਹਦੇ ਵਾਸਤੇ ਮੈਂ ਕਿਹਾ ਸੀ ਵੀ ਇਹਦੇ ਖਿਲਾਫ ਇਹਨਾਂ 'ਤੇ ਨਾ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਜਾਵੇ ਤਹਿਸੀਲਦਾਰ ਪਟਵਾਰੀ 'ਤੇ, ਤੇ ਇਸ ਖਿਲਾਫ ਬੰਦੇ ਦੇ ਖਿਲਾਫ ਚਾਰ ਸੌ ਵੀਹ ਦਾ ਔਰ ਇੱਕ ਸੌ ਵੀਹ ਵੀ ਤਹਿਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਜੀ।
ਜੀ, ਉਸ ਉਸ ਦੌਰਾਨ ਫਿਰ ਸਰ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਤਹਿਸੀਲਦਾਰ ਤੇ ਪਟਵਾਰੀ ਦੇ ਤਾਂ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਪਰ ਇਹਦੇ 'ਤੇ ਚਾਰ ਸੌ ਵੀਹ ਦਾ ਪਰਚਾ ਦਰਜ ਜ਼ਰੂਰ ਕਰ ਦਿੱਤਾ ਗਿਆ ਸੀ ਸੌਦਾਗਰ ਮੁਹੰਮਦ ਦੇ ਖਿਲਾਫ ਜੀ।
ਜੀ।
ਜਿਹੜਾ ਹਮਲਾਵਰ ਆ ਤੇ ਉਹਦੇ ਭਰਾ ਹਮਲਾਵਰ ਸੀਗੇ ਨਾਲ ਮੇਰੇ ਤੇ ਹਮਲਾ ਕੀਤਾ ਜਿਨ੍ਹਾਂ ਨੇ।
ਜੀ।
ਉਸ ਉਹਦੀ ਰੰਜਿਸ਼ 'ਚ ਫਿਰ ਇਹਨਾਂ ਨੇ ਮੇਰੇ 'ਤੇ, ਮਤਲਬ ਕਿ ਇਹਨਾਂ ਦੇ ਪਰਚਾ ਹੋਣ ਤੋਂ ਬਾਅਦ ਇਹ ਇੱਕ ਐਫੀਡੇਵਿਟ ਵੀ ਦੇ ਗਿਆ ਕਿ ਮੈਂ ਸਾਡੀ ਇੱਕ ਲੱਖ 'ਚ ਡੀਲ ਹੋਈ ਸੀ, ਜਿਹੜੇ ਵੀ ਮੈਨੂੰ ਮਤਲਬ ਜਿਵੇਂ ਜਿਵੇਂ ਮੈਨੂੰ ਕਿਹਾ ਤਹਿਸੀਲਦਾਰ ਤੇ ਪਟਵਾਰੀ ਨੇ, ਮੈਂ ਤਾਂ ਉਵੇਂ ਹੀ ਕਰਾ ਕੇ ਸਟੇ ਚੜਵਾਈ ਸੀ ਫਰਦ 'ਤੇ।
ਜੀ।
ਵੀ ਇਹਦੇ ਵਿੱਚ ਤਹਿਸੀਲਦਾਰ ਤੇ ਪਟਵਾਰੀ ਵੀ ਬਰਾਬਰ ਦੇ ਦੋਸ਼ੀ ਨੇ।
ਜੀ।
ਉਸ ਤੋਂ ਹਾਂਜੀ ਉਸ ਤੋਂ ਬਾਅਦ ਇਹਨੇ ਮੇਰੇ 'ਤੇ ਵੀ ਮੇਰਾ ਪਰਚਾ ਕਮਜ਼ੋਰ ਕਰਨ ਲਈ, ਮਤਲਬ ਕੰਪਰੋਮਾਈਜ਼ ਦੇ ਦਬਾਅ ਬਣਾਉਣ ਲਈ ਇਹਨੇ ਇੱਕ ਝੂਠੀ ਕੰਪਲੇਂਟ ਦਿੱਤੀ ਕਿ ਅਬਦੁਲ ਸਤਾਰ ਨੇ ਆਪਣੇ ਫਾਦਰ ਨਾਲ, ਜੋ ਕਿ ਅੱਸੀ ਸਾਲ ਦੇ ਨੇ ਮੇਰੇ ਫਾਦਰ, ਬਲਾਈਂਡ ਨੇ, ਵੀ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਇਹਤੇ ਹਮਲਾ ਕੀਤਾ ਹਥਿਆਰਾਂ ਨਾਲ।
ਜੀ,
ਪੁਲਿਸ ਨੇ ਇਨਵੈਸਟੀਗੇਸ਼ਨ ਦੇ ਵਿੱਚ ਉਹ ਜਿਹੜਾ ਕੇਸ ਸੀਗਾ ਉਹ ਝੂਠਾ ਪਾਇਆ ਸੀ ਇਹਦਾ। ਇਹਦੇ ਹਾਈ ਕੋਰਟ ਗਿਆ, ਹਾਈ ਕੋਰਟ 'ਚ ਵੀ ਕੇਸ ਡਿਸਮਿਸ ਹੋ ਗਿਆ। ਡਿਸਮਿਸ ਹੋਣ ਤੋਂ ਬਾਅਦ ਇਹਦੇ 'ਤੇ ਮੈਂ ਹਲੇ ਸਰ ਉਨੱਤੀ ਤਰੀਕ ਨੂੰ ਹੀ ਐਸ ਐਸ ਪੀ ਸਾਹਿਬ ਨੂੰ ਛੱਬੀ ਸਤਾਈ ਤਰੀਕ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਜਦੋਂ ਐਸ ਐਸ ਪੀ ਸਾਹਿਬ ਨਹੀਂ ਮਿਲ ਪਾਏ ਪਾਏ Malerkotla ਵਾਲੇ, ਤੇ ਉਨੱਤੀ ਨੂੰ ਮੈਨੂੰ ਉੱਥੇ ਇਹਦੇ ਜਿਹੜੇ ਸੀਗੇ ਇੰਚਾਰਜ, ਉਹਨਾਂ ਨੇ ਕਿਹਾ ਵੀ ਸਰ ਤੁਸੀਂ ਬਾਈ ਪੋਸਟ ਭੇਜ ਦਿਓ ਐਪਲੀਕੇਸ਼ਨ।
ਜੀ।
ਜਿਹਦੇ ਵਿੱਚ ਮੈਂ ਹਰ ਐਪਲੀਕੇਸ਼ਨ ਲਿਖਿਆ, ਕਿਉਂਕਿ ਮੈਨੂੰ ਧਮਕੀਆਂ ਲਗਾਤਾਰ ਮਿਲ ਰਹੀਆਂ ਸੀ ਕਿ ਅਟੈਕ ਹੋਊਗਾ, ਅਟੈਕ ਹੋਊਗਾ। ਤੇ ਲਾਸਟ ਨੂੰ ਜੀ ਮੈਂ ਉਨੱਤੀ ਤਰੀਕ ਨੂੰ ਇਹਨਾਂ ਨੂੰ ਉਹੀ ਪੂਰੀ ਕੰਪਲੇਂਟ, ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ, ਇਹਦਾ ਕ੍ਰਿਮੀਨਲ ਰਿਕਾਰਡ ਸਬੂਤ ਭੇਜੇ ਨੇ ਨਾਲ ਜੀ ਕ੍ਰਿਮੀਨਲ ਰਿਕਾਰਡ ਦੇ।
ਜੀ।
ਉਹਦੇ ਹਾਂਜੀ, ਤੇ ਇੱਕ ਤਰੀਕ ਨੂੰ ਇਹਨਾਂ ਨੇ ਇੱਕ ਮੈਨੂੰ ਜੋ ਯੂ I D number ਦਿੰਦੇ ਆ ਪੁਲਿਸ 'ਚ ਕੰਪਲੇਂਟ ਰਜਿਸਟਰ ਹੋਣ ਦਾ, ਉਹ ਮੈਨੂੰ ਭੇਜਿਆ, ਤੇ ਇੱਕ ਤਰੀਕ ਨੂੰ ਇਹ ਮਾਰਕ ਹੋ ਕੇ ਡੀ ਐਸ ਪੀ ਅਹਿਮਦਗੜ੍ਹ ਨੂੰ ਆ ਗਈ ਆ ਕਿ ਇੱਕ ਸੌ ਬਿਆਸੀ ਦਾ ਪਰਚਾ ਬਣੂਗਾ, ਜਿਹੜੀ ਇਹਨੇ ਮਤਲਬ ਕਿ ਮੇਰੇ ਵੱਲੋਂ ਹਮਲਾ ਹੋਣ ਦੀ ਜਿਹੜੀ ਝੂਠੀ ਸ਼ਿਕਾਇਤ ਦਿੱਤੀ ਸੀ।
ਜੀ। ਜੀ।
ਇਹ ਇਸ ਹਾਂਜੀ ਇਹਦੇ ਵਿੱਚ ਸੌਦਾਗਰ ਮੁਹੰਮਦ ਦੇ ਖਿਲਾਫ ਇੱਕ ਹੋਰ ਐਫ ਆਈ ਆਰ ਦਰਜ ਹੋਣੀ ਸੀ, ਤੇ ਇਹਨੇ ਜੀ ਇਸੇ ਰੰਜਿਸ਼ ਵੀ ਮੇਰੇ ਉੱਤੇ ਜਿਹੜਾ ਕਾਨੂੰਨੀ ਜਿਹੜੇ ਹੈਗੇ ਡਾਕੂਮੈਂਟ ਦੇ ਜਿਹੜੇ ਐਵੀਡੈਂਸ ਨੇ, ਉਹਨਾਂ ਦੇ ਹਿਸਾਬ ਨਾਲ ਮੈਂ ਫਸ ਰਿਹਾ ਅਤੇ ਇਹ ਕੇਸ ਨੂੰ ਕਮਜ਼ੋਰ ਕਰਨ ਲਈ, ਡਰਾਉਣ ਲਈ ਇਹਨਾਂ ਨੇ ਮੇਰੇ 'ਤੇ ਜਾਨਲੇਵਾ ਹਮਲਾ ਕੀਤਾ।
ਜੀ।
ਹਾਂਜੀ।
ਇਹ ਕਦੋਂ ਕੀਤਾ ਜਾਨਲੇਵਾ ਹਮਲਾ ਜੀ?
ਅਤੇ ਹਮਲਾਵਰਾਂ ਜੀ ਮੈਂ, ਮੇਰਾ ਦੋਸਤ ਨੇ, ਰਿਸ਼ਤੇਦਾਰ ਵੀ ਆ ਸਾਡੇ, ਜਮਾਲਦੀਨ ਹੈਗੇ ਨੇ ਅੰਕਲ ਜੀ, ਅਤੇ ਉਹਨਾਂ ਦੇ ਬੇਟਾ ਲੱਕੀ ਕਰਿਆਨੇ ਦੀ ਦੁਕਾਨ ਆ ਰੋਡ 'ਤੇ, ਸਾਡੇ ਪਲਾਟ ਦੇ ਬਿਲਕੁਲ ਸਾਹਮਣੇ ਹੈ ਜੀ।
ਜੀ।
ਅਸੀਂ ਜੀ ਅਸੀਂ ਦੋਨੇ ਅੰਦਰ ਬੈਠੇ ਗੱਲਾਂ ਕਰ ਰਹੇ ਸੀ ਅਤੇ ਬੁਲਟ ਬਾਹਰ ਇਹਨੇ ਬੁਲਟ 'ਤੇ ਲਿਆ ਕੇ ਪਹਿਲਾਂ ਪਹਿਲਾਂ ਬੋਲਟ 'ਤੇ ਕੀਤਾ, ਰੋਡ ਨਾਲ ਬੋਲਟ ਤੋੜਿਆ।
ਜੀ।
ਉਧਰ ਕਹਿੰਦਾ ਆ ਜਾ ਵਧੀਆ ਮਾਰ ਦੇਵਾਂਗੇ। ਇੱਦੂ ਪਹਿਲਾਂ ਕਿ ਸਮਝ ਪਾਉਂਦਾ, ਇਹਨੇ ਪਹਿਲੀ ਰੋਡ ਮੇਰੇ ਸਿਰ 'ਚ ਮਾਰੀ। ਉਸ ਤੋਂ ਬਾਅਦ ਹੀ ਕਿ ਜਿਹੜੇ ਭਰਾ ਸੀਗੇ ਦੋ, ਹਿਸਾਰ ਮੁਹੰਮਦ ਜੋ ਡਾਕਟਰ ਕਹਿੰਦੇ ਆ ਉਹ, ਅਤੇ ਦੂਜਾ ਸਰਾਜ ਮੁਹੰਮਦ, ਇਹਨਾਂ ਨੇ ਇਹਨਾਂ ਨੇ ਵੀ ਨਾਲ ਰੋਡਾਂ 'ਤੇ ਹਮਲਾ ਕਰਤਾ ਅਤੇ ਖਿੱਚ ਕੇ ਮੈਨੂੰ ਬਾਹਰ ਲੈ ਗਏ ਜੀ ਰੋਡ ਦੇ ਉੱਤੇ।
ਜੀ। ਜੀ। ਜੀ।
ਅਤੇ ਉੱਥੇ ਮ ਕਹਿੰਦੇ ਇਹਨੂੰ ਉਨਾ ਟਾਈਮ ਮਾਰੀ ਚੱਲੋ ਜਿੰਨਾ ਚਿਰ ਇਹ ਮਰ ਨਹੀਂ ਜਾਂਦਾ।
ਜੀ।
ਇਕੱਠ ਇਕੱਠਾ ਹੋਣ ਤੋਂ ਬਾਅਦ ਇਹ ਭੱਜੇ ਭਗੌੜੇ ਹੋ ਗਏ ਜੀ। ਜਦੋਂ ਇਕੱਠ ਹੋ ਗਿਆ, ਇਹਨਾਂ ਨੇ ਸਮਝਿਆ ਕਿ ਮਰ ਗਿਆ, ਮਰਿਆ ਹੋਇਆ ਛੱਡ ਕੇ ਮੈਨੂੰ ਚਲੇ ਗਏ।
ਜੀ।
ਹਾਂਜੀ। ਅਤੇ ਉਸ ਤੋਂ ਬਾਅਦ ਜੀ ਇਹਨਾਂ ਨੇ, ਮੈਂ ਉਸੇ ਟਾਈਮ ਥੋੜ੍ਹਾ ਜਿਹਾ ਮੈਨੂੰ ਕਿਸੇ ਨੇ ਚੱਕ ਕੇ ਅੰਦਰ ਕੀਤਾ, ਮੈਂ ਵੀ ਨਹੀਂ ਜਾਣਦਾ ਨਹੀਂ, ਰਾਹਗੀਰ ਸੀਗੇ ਜਿਨ੍ਹਾਂ ਨੇ ਮੈਨੂੰ ਮਤਲਬ ਕਿ ਸੰਭਾਲਿਆ।
ਜੀ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੀ ਹੈਲਪ ਕਰਨ ਲਈ, ਮੈਂ ਕਿਹਾ ਸੀ ਵੀ ਐਸ ਐਸ ਪੀ ਦਾ ਨੰਬਰ, ਆਪਣੇ ਕੰਟਰੋਲ ਰੂਮ ਦਾ, ਮਲੇਰਕੋਟਲੇ ਦਾ ਨੰਬਰ ਮਿਲਾਓ। ਉਹਨਾਂ ਨੇ ਕੰਟਰੋਲ ਰੂਮ ਦਾ ਚਾਰ ਵੱਜ ਕੇ ਅਠਾਈ ਮਿੰਟ 'ਤੇ ਨੰਬਰ ਮਿਲਾਇਆ ਜੀ ਕੰਟਰੋਲ ਰੂਮ ਦਾ।
ਜੀ।
ਅਤੇ ਉੱਥੋਂ ਸਾਨੂੰ ਇਹ ਉਹਨਾਂ ਨੇ ਮੈਸੇਜ ਦਿੱਤਾ ਜੀ ਤੁਸੀਂ ਇੱਕ ਸੌ ਬਾਰਾਂ 'ਤੇ ਲਾਓ। ਅਸੀਂ ਇੱਕ ਸੌ ਬਾਰਾਂ 'ਤੇ ਲਾਇਆ, ਇੱਕ ਸੌ ਬਾਰਾਂ ਵਾਲੇ ਕਹਿੰਦੇ ਜੀ ਆਹ ਨੰਬਰ ਲਿਖੋ, ਇਹਦੇ 'ਤੇ ਲਾਓ। ਜਦੋਂ ਅਸੀਂ ਉਸ ਨੰਬਰ 'ਤੇ ਫੋਨ ਲਾਇਆ, ਉਹ ਕਹਿੰਦੇ ਜੀ ਇੱਕ ਸੌ ਬਾਰਾਂ 'ਤੇ ਲਾਓ। ਲਾਸਟ ਨੂੰ ਜੀ ਮੈਨੂੰ ਖਤਰਾ ਸੀ ਵੀ ਦੁਬਾਰੇ ਅਟੈਕ ਹੋ ਸਕਦਾ ਮੇਰੇ 'ਤੇ।
ਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਸਰ ਅਸੀਂ ਮਤਲਬ ਮੈਨੂੰ ਮੋਟਰਸਾਈਕਲ 'ਤੇ ਜਿਹੜੇ ਸੀਗੇ ਇੱਕ ਇਹ ਦੋਸਤ ਮੇਰਾ, ਇੱਕ ਬੰਦਾ ਹੋਰ, ਸਾਨੂੰ ਹੋਸਪਿਟਲ ਉੱਥੇ ਲੈ ਗਏ ਜੀ ਥਾਣੇ 'ਚ, ਕਿਉਂਕਿ ਥਾਣੇ ਦੀ ਦੂਰੀ ਤਕਰੀਬਨ ਅੱਠ ਸੌ ਮੀਟਰ ਹੈ ਜੀ।
ਜੀ।
ਮੈਂ ਸਿੱਧਾ ਐਸ ਐਚ ਓ ਸਾਹਿਬ ਜੋ ਲੇਡੀ ਸੀਗੇ ਉਹਨਾਂ ਦੇ ਰੂਮ 'ਚ ਗਿਆ ਅਤੇ ਰੂਮ 'ਚ ਜਾ ਕੇ ਉਹਨਾਂ ਤੋਂ ਹੈਲਪ ਮੰਗੀ।
ਜੀ।
ਅਤੇ ਕਹਿੰਦੀ ਹਾਏ ਬੇ ਇਹ ਕੀ ਹੋ ਗਿਆ, ਮੈਨੂੰ ਇਹ ਵਰਡਿੰਗ 'ਚ, ਹਾਏ ਬੇ ਇਹ ਕੀ ਹੋ ਗਿਆ। ਮੈਂ ਮੈਮ ਮੇਰੇ 'ਤੇ ਹਮਲਾ ਹੋ ਗਿਆ, ਮੇਰੀ ਹੈਲਪ ਕਰੋ, ਮੈਂ ਆਰਮੀ ਪਰਸਨ ਹਾਂ ਅਤੇ ਮੈਨੂੰ ਇਲਾਜ ਵਾਸਤੇ ਮੈਨੂੰ ਇੱਕ ਵਾਰ ਹੋਸਪਿਟਲ, ਏਅਰ ਫੋਰਸ ਹੋਸਪਿਟਲ ਪਹੁੰਚਾ ਦਿਓ ਜੀ ਹਲਵਾਰੇ।
ਜੀ।
ਅਤੇ ਉਹਨੇ ਮੇਰੀ ਕੋਈ ਨਹੀਂ ਸੁਣੀ, ਕਹਿੰਦੀ ਪਹਿਲਾਂ ਜਾਓ ਆਪਣਾ ਹੋਸਪਿਟਲ ਜਾਓ, ਸਾਡਾ ਠੇਕਾ ਥੋੜ੍ਹੀ ਲਿਆ, ਮਤਲਬ ਤੁਹਾਨੂੰ ਹੋਸਪਿਟਲ ਪਹੁੰਚਾਉਣ ਦਾ ਸਾਡਾ ਕੰਮ ਨਹੀਂ ਹੈ।
ਜੀ।
ਪਰ ਉੱਥੇ ਇੱਕ ਮੁਲਾਜ਼ਮ ਹੈ ਇਹਨਾਂ ਦਾ, ਮੈਂ ਸਿਵਲ ਡਰੈਸ 'ਚ ਮੈਂ ਪਹਿਚਾਣ ਨਹੀਂ ਸਕਦਾ, ਉਹਨੂੰ ਪਹਿਚਾਣ ਲੂੰਗਾ ਜੇ ਸਾਹਮਣੇ ਆਏਗਾ।
ਜੀ।
ਉਹ ਹਾਈਟ ਸੀਗੀ ਕਾਫੀ, ਉਹ ਬੰਦੇ ਨੇ ਕੋਸ਼ਿਸ਼ ਕੀਤੀ ਆ ਕਿ ਮੈਂ ਗੱਡੀ ਕੱਢਾਂ ਅਤੇ ਮੈਂ ਹੋਸਪਿਟਲ ਪਹੁੰਚਾਵਾਂ। ਉਹਨੂੰ ਕਹਿੰਦੀ ਹਾਂਜੀ, ਉਹਨੂੰ ਵੀ ਰੋਕਤਾ ਜੀ ਵੀ ਇਹ ਸਾਡਾ ਕੰਮ ਨਹੀਂ, ਰੋਕ, ਤੂੰ ਕਿੱਧਰ ਚੱਲਿਆ।
ਅੱਛਾ ਜੀ।
ਮਤਲਬ ਉਹਨੇ ਇੱਕ ਇਨਸਾਨੀਅਤ ਨਾਤੇ ਲਗਾ ਲਓ ਜਾਂ ਮੇਰੀ ਵਰਦੀ ਪ੍ਰਤੀ ਉਹਨੇ ਕੋਸ਼ਿਸ਼ ਕੀਤੀ ਸੀ ਹੈਲਪ ਕਰਨ ਦੀ, ਉਹਨੂੰ ਵੀ ਰੋਕ ਦਿੱਤਾ ਗਿਆ ਜੀ।
ਜੀ ਜੀ।
ਹਾਂਜੀ। ਅਤੇ
ਤੇ ਇਹ ਜਿਹੜਾ ਐਸ ਐਚ ਓ ਜਿਹੜਾ ਵਾ, ਇਹ ਜ਼ਿਆਦਾ ਜਿਹੜਾ ਸ਼ੱਕੀ ਰੋਲ ਕਿਹੜਾ ਹੈਗਾ ਵਾ, ਐਸ ਐਚ ਓ ਅਹਿਮਦਗੜ੍ਹ ਦਾ ਕਿ ਕਿਹਦਾ ਰੋਲ ਹੈ ਜਿਹਨੇ ਤੁਹਾਡੀ ਮਦਦ ਕੀਤੀ ਜਾਂ ਕਾਨੂੰਨ ਮੁਤਾਬਕ ਕਾਰਵਾਈ ਨਹੀਂ ਕੀਤੀ?
ਜੀ ਐਸ ਐਚ ਓ ਜਾਂ ਪੁਲਿਸ ਸਟੇਸ਼ਨ ਦਾ ਤਾਂ ਸ਼ੱਕੀ ਰੋਲ ਹੈਗਾ ਹੀ ਆ, ਕਿਉਂਕਿ ਜਦੋਂ ਅਟੈਕ ਹੋਣ ਤੋਂ ਬਾਅਦ ਜਿਹੜੇ ਮੇਰੇ ਰਿਲੇਟਿਵ ਨੇ ਜਮਾਲਦੀਨ ਅੰਕਲ, ਉਹ ਮੋਟਰਸਾਈਕਲ 'ਤੇ ਭੱਜ ਕੇ ਗਏ ਸੀਗੇ ਉੱਥੋਂ, ਕਿਉਂਕਿ ਤੁਹਾਨੂੰ ਦੱਸਿਆ ਵੀ ਦੂਰੀ ਘੱਟ ਹੀ ਸੀ ਥਾਣੇ ਦੀ, ਅਤੇ ਉੱਥੋਂ ਜਦੋਂ ਇਹਨਾਂ ਨੂੰ ਵਾਪਸ ਲੈਣ ਗਏ ਤਾਂ ਇਹਨਾਂ ਨੂੰ ਵੀ ਉਹਨਾਂ ਨੇ ਨਾ ਕਰਤੇ ਕਿ ਹਲੇ ਨਹੀਂ, ਤੁਸੀਂ ਆਪਦਾ ਜਾਓ, ਅਸੀਂ ਭੇਜ ਦਾਂਗੇ ਬੰਦੇ।
ਜੀ ਜੀ ਜੀ।
ਅਤੇ ਇਹਨੇ ਜਦੋਂ ਅੰਕਲ ਨੇ ਆ ਕੇ ਰੌਲਾ ਪਾ ਲਿਆ ਵੀ ਪੁਲਿਸ ਪੁਲਿਸ ਆ ਗਈ, ਉਦੋਂ ਮੈਨੂੰ ਮਰਿਆ ਹੋਇਆ ਸਮਝ ਕੇ ਛੱਡ ਗਏ ਜੀ, ਅਦਰਵਾਈਜ਼ ਨਹੀਂ ਮੈਨੂੰ ਮਾਰ ਦਿੰਦੇ ਜੀ।
ਜੀ ਜੀ।
ਪੂਰੀ ਸ਼ੱਕੀ ਆ ਜੀ।
ਤੁਸੀਂ ਫਿਰ ਉੱਪਰਲੇ ਡੀਐਸਪੀ ਲੈਵਲ ਜਾਂ ਐਸਐਸਪੀ ਲੈਵਲ ਦੇ ਅਧਿਕਾਰੀਆਂ ਨੂੰ ਨਹੀਂ ਮਿਲੇ ਹੈਗੇ ਕਿ ਮੈਨੂੰ ਇਨਸਾਫ ਨਹੀਂ ਮਿਲਿਆ ਹੈਗਾ ਜੀ, ਮੇਰੇ ਨਾਲ ਧੱਕਾ ਹੈ, ਫਿਰ ਮੈਨੂੰ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਗਿਆ, ਹਾਲੇ ਵੀ ਦੋਸ਼ੀ ਨਹੀਂ ਫੜੇ ਗਏ, ਪਰਚਾ ਨਹੀਂ ਦਰਜ ਹੋਇਆ?
ਜੀ ਸਰ, ਮੈਂ ਤਾਂ ਵਿੱਚ ਹੋਸਪਿਟਲ 'ਚ ਐਡਮਿਟ ਹਾਂ ਜੀ।
ਜੀ।
ਕੱਲ੍ਹ ਨੂੰ ਮੈਨੂੰ ਰੈਫਰ ਕੀਤਾ ਜਾ ਰਿਹਾ ਕਮਾਂਡ। ਮੈਨੂੰ ਖਤਰਾ ਇਹ ਵੀ ਹੈ ਕਿ ਰਾਸਤੇ 'ਚ ਵੀ ਹੋ ਸਕਦਾ ਮੈਨੂੰ ਜਦੋਂ ਰੈਫਰ ਕੀਤਾ ਜਾਊਗਾ ਰਾਸਤੇ 'ਚ ਵੀ ਹਮਲਾ ਹੋ ਸਕਦਾ ਮੇਰੇ 'ਤੇ।
ਜੀ।
ਅਤੇ ਇਹਦੇ ਲਈ ਦੇਖੋ ਜੀ, ਜਿਹੜੀ ਨੱਤੀ ਦਿੱਤੀ ਆ ਉਹ ਮੈਂ ਤੁਹਾਨੂੰ WhatsApp ਕਰ ਦਿੰਦਾ, ਉਹਦੇ ਵਿੱਚ ਵੀ ਸਾਫ਼ ਲਿਖਿਆ ਜੀ ਇਹ ਤੇ ਮੇਰੇ ਪਰਿਵਾਰ ਦੀ ਵੀ ਹੈਗੀ ਆ ਸੁਨਿਸ਼ਚਿਤ ਕੀਤਾ ਜਾਵੇ, ਯਕੀਨੀ ਬਣਾਇਆ ਜਾਵੇ।
ਜੀ ਜੀ।
ਇਹ ਮੈਂ ਤਕਰੀਬਨ ਤਿੰਨ ਸਾਲਾਂ ਤੋਂ ਹੀ ਲਿਖ ਰਿਹਾ ਜੀ।
ਜੀ।
ਹਾਂਜੀ, ਪਰ ਮੇਰੇ ਇਹਨੂੰ ਕਿਸੇ ਵੀ ਅਫਸਰ ਨੇ, ਜਿਵੇਂ ਕਿ ਐਵੀਡੈਂਸ, ਆਪਾਂ ਇਹ ਕਹਿੰਦੇ ਚਲੋ ਐਵੀਡੈਂਸ ਦੇ ਆਧਾਰ 'ਤੇ ਕਾਰਵਾਈ ਕਰ ਦਿੰਦੇ, ਸ਼ਾਇਦ ਨਹੀਂ। ਐਸ ਪੀ ਹੈੱਡਕੁਆਟਰ ਨੇ ਕੁਛ ਦਿਨ ਪਹਿਲੇ ਹੀ ਤਕਰੀਬਨ ਅਠਾਰਾਂ ਉੱਨੀ ਤਰੀਕ ਨੂੰ, ਪੰਦਰਾਂ ਤਰੀਕ ਦੇ ਕਰੀਬ, ਜੁਲਾਈ ਪੰਦਰਾਂ ਤਰੀਕ ਦੇ ਜਿਹੜੀ ਮੇਰੀ ਕੰਪਲੇਂਟ ਸੀ ਉਹਦੇ 'ਤੇ ਉਹਨੇ ਸਟੇਟਮੈਂਟ ਮਤਲਬ ਕਿ ਫਾਈਲ ਦਫ਼ਤਰ ਕਰਤੀ ਮੇਰੀ ਕੰਪਲੇਂਟ ਨੂੰ ਕਿ ਦੋਨਾਂ ਧਿਰਾਂ 'ਚੋਂ ਕਿਸੇ ਨੂੰ ਕੋਈ ਖਤਰਾ ਨਹੀਂ, ਇਹ ਲਿਖ ਕੇ ਕੀਤਾ, ਜਿਹਦਾ ਮੇਰੇ ਕੋਲ ਸਬੂਤ ਵੀ ਪਿਆ।
ਜੀ,
ਆਹ ਹੁਣ ਦੇਖ ਲਓ ਜੀ, ਉਹ ਤੋਂ ਬਾਅਦ ਅਟੈਕ ਵੀ ਹੋਇਆ, ਇਹਦੀ ਜਾਣਕਾਰੀ ਵੀ ਮੈਂ ਐਸ ਪੀ ਸਾਹਿਬ ਨੂੰ ਮਿਲ ਕੇ ਦੇਣ ਦੀ ਕੋਸ਼ਿਸ਼ ਕੀਤੀ ਸੀ, ਸਰ ਮੇਰੇ 'ਤੇ ਹਮਲਾ ਹੋ ਸਕਦਾ।
ਅੱਛਾ ਅਬਦੁਲ ਸਤਾਰ ਜੀ, ਤੁਸੀਂ ਇੰਡੀਅਨ ਆਰਮੀ ਦੇ ਵਿੱਚ ਕਿੰਨੀ ਹੋ ਗਈ ਤੁਹਾਡੀ ਸਰਵਿਸ ਤੇ ਕਿੱਥੇ ਪੋਸਟਿੰਗ ਜਦੋਂ ਤੁਸੀਂ ਆਏ, ਛੁੱਟੀ ਆਏ ਜਾਂ ਜੋ ਝਗੜਾ ਹੋਇਆ ਜੀ?
ਸਰ ਮੇਰੀ ਜਿਹੜੀ ਹੈਗੀ ਆ ਸਰਵਿਸ ਦਾ ਟੋਟਲ ਮੇਰੀ ਇੱਕੀ ਸਾਲ ਹੋ ਗਈ ਆ।
ਜੀ।
ਅਤੇ ਹਾਂਜੀ, ਇਸ ਤੋਂ ਪਹਿਲਾਂ ਮੈਂ ਜਿਹੜਾ ਹੈਗਾ ਸੀ ਸਤਾਰਾਂ ਸਾਲ ਸਰਵਿਸ ਕਰਕੇ ਆਇਆ। ਫਾਰਮਰ ਸਰਵਿਸ ਮੇਰੀ ਇੰਡੀਅਨ ਆਰਮੀ ਦੀ ਸੀ, ਬੰਬੇ ਇੰਜੀਨੀਅਰ ਗਰੁੱਪ ਦੀ।
ਜੀ,
ਹੁਣ ਸਾਡੀ ਸਿਕਿਉਰਿਟੀ ਕੋਰ ਹੁੰਦੀ ਹੈ ਇੱਕ, ਉਹਦੇ ਵਿੱਚ ਆ ਮੈਂ ਆਰਮੀ ਦੇ ਵਿੱਚ ਹੀ।
ਜੀ ਜੀ ਜੀ।
ਅਤੇ ਸਰ ਪੋਸਟਿੰਗ ਮੈਂ ਸਿਕਿਉਰਿਟੀ ਰੀਜਨ ਨਾਲ ਨਹੀਂ ਦੱਸ ਸਕਦਾ ਕਿ ਮੈਂ ਕਿੱਥੇ ਪੋਸਟਡ ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਪਰ ਤੁਹਾਨੂੰ ਹਾਲੇ ਇਨਸਾਫ ਨਹੀਂ ਮਿਲਿਆ ਗਿਆ।
ਜੀ।
ਤੁਸੀਂ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ bhagwant mann ਸਾਹਿਬ ਨੂੰ ਚਿੱਠੀ ਜਾਂ ਤੁਸੀਂ ਆਪਣੀ ਯੂਨਿਟ ਨੂੰ ਦੱਸਿਆ ਹੋਵੇ, ਬ੍ਰਿਗੇਡੀਅਰ ਦਾ, ਤੁਹਾਡੀ ਜਿਹੜੀ ਬ੍ਰਿਗੇਡੀਅਰ ਯੂਨਿਟ ਦੇ ਜ਼ਰੀਏ ਕਿ ਮੇਰੇ ਨਾਲ ਧੱਕਾ ਜਾਂ ਇਨਸਾਫ ਨਹੀਂ ਮਿਲਿਆ ਗਿਆ?
ਸਰ ਉਹਨਾਂ ਨੂੰ ਇਹ ਪੂਰੇ ਮਾਮਲੇ ਦੇ ਵਿੱਚ ਮੈਂ ਉਹਨਾਂ ਨੂੰ ਦੱਸਤਾ ਸੀ ਜੀ ਇੱਦਾਂ ਕਰਕੇ ਹੋ ਰਿਹਾ ਕਰਕੇ ਕਹਾਣੀ ਆ, ਅਤੇ ਉਹਨਾਂ ਨੂੰ ਪਤਾ ਸੀ ਕਿ ਇਸ ਕੇਸ 'ਚ ਚਾਰਜ ਫਰੇਮ ਹੋ ਗਏ ਅਤੇ ਸਾਡਾ ਜਵਾਨ ਜਿਹੜਾ ਸਹੀ ਆ, ਠੀਕ ਹੈ ਜੀ।
ਜੀ।
ਅਤੇ ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਇਨਸਾਫ ਜਿਹੜਾ ਪੁਲਿਸ ਦੇ ਦੇਗੀ। ਪਰ ਹੁਣ ਜਦੋਂ ਕੱਲ੍ਹ ਮੇਰੇ 'ਤੇ ਹਮਲਾ ਹੋਇਆ ਤਾਂ ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਬਹੁਤ ਅਫਸੋਸ ਆ ਵੀ ਹੁਣ ਉਹਨਾਂ ਨੇ ਪ੍ਰੋਪਰਲੀ ਸ਼ਾਇਦ ਐਸ ਐਸ ਪੀ ਸਾਹਿਬ ਨਾਲ ਵੀ ਗੱਲ ਕੀਤੀ ਆ ਮੇਰੇ ਸੀ ਓ ਸਾਹਿਬ ਨੇ, ਕਿ ਦੇਖੋ ਜੀ, ਅਸੀਂ ਸਾਡਾ ਜਵਾਨ ਖੁਦ, ਮੈਂ ਕਿਉਂਕਿ ਹਰ ਇੱਕ ਐਪਲੀਕੇਸ਼ਨ 'ਚ ਲਿਖਿਆ ਜਿੱਥੇ ਮੈਂ ਦੋਸ਼ੀ ਪਾਇਆ ਜਾਂਦਾ ਤਾਂ ਮੇਰੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਮੈਂ ਖੁਦ ਮੈਨੂੰ ਪਤਾ ਮੇਰੀ ਜੇ ਗਲਤ ਪਾਇਆ ਜਾਊ, ਮੇਰੀ ਨੌਕਰੀ ਦਾ ਸਵਾਲ ਹੈ, ਮੇਰੀ ਨੌਕਰੀ ਜਾਊਗੀ।
ਜੀ।
ਜਦੋਂ ਮੈਂ ਹਰ ਇੱਕ ਲੈਟਰ ਦੇ ਵਿੱਚ ਇਹ ਲਾਈਨ ਵੀ ਲਿਖਦਾ ਤਾਂ ਉਹਦਾ ਵੀ ਕੋਈ ਮਤਲਬ ਸੀਗਾ ਜੀ ਕਿ ਮੈਂ ਇੱਕ ਸੱਚਾ ਇਨਸਾਨ ਹਾਂ, ਮੈਂ ਕਾਨੂੰਨ ਦੀ ਪਾਲਣਾ।
ਜੀ। ਅੱਛਾ, ਜਿਹੜੇ ਜਿਹੜੇ ਹਮਲਾਵਰ ਨੇ ਉਹਨਾਂ ਦੀ ਪੁਲਿਸ ਦੇ ਨਾਲ ਸਾਂਝ ਹੈ ਕਿ ਜਾਂ ਕੋਈ ਪੋਲੀਟੀਕਲ ਲੋਕ ਨੇ ਜਾਂ ਰਾਜਸੀ ਦਬਾਅ ਆ?
ਨਹੀਂ ਨਹੀਂ, ਪੋਲੀਟੀਕਲ ਲੈਵਲ ਕਾਫੀ ਤਕੜਾ ਜੀ। ਮਿਊਨਿਸਪਲ ਕਾਰਪੋਰੇਸ਼ਨ ਦਾ ਸਾਬਕਾ ਪ੍ਰਧਾਨ ਆ ਜਿਹੜਾ ਸਰਾਜ ਮੁਹੰਮਦ ਆ, ਇਹ ਸੌਦਾਗਰ ਮੁਹੰਮਦ ਦਾ ਬ੍ਰਦਰ, ਠੀਕ ਹੈ ਜੀ।
ਜੀ।
ਇੱਕ ਹਿਸਾਰ ਆ। ਦੂਜੀ ਗੱਲ ਮੇਰੀ ਇੱਕ ਹੋਰ ਆ, ਮੇਰੀ ਪੰਜਾਬ ਸਰਕਾਰ ਨੂੰ ਇੱਕ ਹੱਥ ਜੋੜ ਕੇ ਹੋਰ ਬੇਨਤੀ ਹੈ ਕਿ ਇਹ ਇਲੀਗਲੀ ਜੋ ਹੈਗੇ ਇਹਨਾਂ ਕੋਲ ਕੋਈ ਡਿਗਰੀਆਂ ਨਹੀਂ, ਇਹ ਡਾਕਟਰੀ ਪ੍ਰੈਕਟਿਸ ਕਰ ਰਹੇ ਨੇ। ਇਸ ਵੱਲ ਵੀ ਧਿਆਨ ਦਿੱਤਾ ਜਾਵੇ ਕਿ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੂੰ ਇਹਨਾਂ ਨੇ ਇੱਕ ਤਰ੍ਹਾਂ ਦਾ ਖਿਡੌਣਾ ਮੰਨ ਰੱਖਿਆ ਜੀ। ਦੇਖੋ ਜੀ, ਇੰਨੇ ਇਲੀਗਲੀ ਕੰਮ ਕਰ ਰਹੇ ਨੇ, ਫਿਰ ਵੀ ਇਹ ਇੱਕ ਤਰ੍ਹਾਂ ਮਤਲਬ
ਉਹ ਕਿਹੜੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੈਗੇ ਨੇ ਜੀ ਪਰਿਵਾਰ ਇਹ ਜਿਹੜਾ ਜੀ ਜਿਨ੍ਹਾਂ ਤੇ ਤੁਸੀਂ ਦੋਸ਼ ਲਗਾ ਰਹੇ ਹੋ?
ਜੀ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆ ਜੀ।
ਇਸ ਟਾਈਮ ਹਲੇ ਵੀ ਕਾਂਗਰਸੀ ਹੈ,
ਜੀ ਹਾਂਜੀ।
ਪਰ ਹੁਣ ਸਰਕਾਰ ਤੇ aam aadmi party ਦੀ ਤੁਸੀਂ ਉੱਥੋਂ ਲੋਕਲ ਐਮਐਲਏ ਨੂੰ ਨਹੀਂ ਮਿਲੇ ਜੀ?
ਉਹ ਇਹ
ਉਹਨਾਂ ਨੂੰ ਨੀ ਆਪਣੇ ਦੁੱਖ ਤਕਲੀਫ ਦੱਸਿਆ ਜੀ?
ਜੀ ਜੀ ਸੰਪਰਕ ਕੀਤਾ ਸੀਗਾ ਜੀ ਮੈਂ ਉਹਨਾਂ ਨਾਲ ਵੀ। ਐਵੀਡੈਂਸ, ਮੈਂ ਤਾਂ ਐਵੀਡੈਂਸ ਦੇ ਆਧਾਰ 'ਤੇ ਉਹਨਾਂ ਤੋਂ ਮੰਗ ਕੀਤੀ ਸੀਗੀ ਆਪਣੀ ਜਿਹੜੀ ਹੈਗੀ ਆ ਇਨਸਾਫ ਦੀ ਜੀ। ਮੇਰੀ ਮਤਲਬ ਤਿੰਨ ਸਾਲਾਂ ਤੋਂ ਖੱਜਲ ਖੁਆਰ ਹੋ ਰਿਹਾ ਜੀ।
ਜੀ।
ਇਹਦੇ ਵਿੱਚ ਤਹਿਸੀਲਦਾਰ ਤੇ ਪਟਵਾਰੀ ਨੂੰ ਹਾਲੇ ਤੱਕ ਨਾਮਜ਼ਦ ਨਹੀਂ ਕੀਤਾ ਗਿਆ ਕੇਸ ਦੇ ਵਿੱਚ ਜੀ।
ਜੀ। ਜੀ।
ਹਾਂ, ਇਹ ਸਿਰਫ ਉਹਨੂੰ ਕੇਸ ਨੂੰ ਖੋਖਲਾ ਕਰਨ ਲਈ ਜਿਹੜੀ ਹੈਗੀ ਆ, ਦੇਖੋ ਐਵੀਡੈਂਸ ਮੇਰੇ ਨਹੀਂ ਹੈਗੇ, ਮਾਲ ਮਹਿਕਮੇ ਦੇ ਨੇ।
ਜੀ।
ਹਮਲਾ ਜਿਹੜਾ ਹਮਲੇ ਦੀ ਜਿਹੜੀ ਇਹਨੇ ਮੇਰੇ ਤੇ ਝੂਠੀ ਕੰਪਲੇਂਟ ਦਿੱਤੀ ਸੀ, ਉਹਦੀ ਜਾਂਚ ਵੀ Malerkotla ਪੁਲਿਸ ਨੇ ਕੀਤੀ ਹੈ ਜੀ, ਉਹ ਵੀ ਸੱਚ ਸਾਹਮਣੇ ਆ ਜੀ।
ਜੀ।
ਉਹਦਾ ਹੱਥ ਤਿੰਨ ਤਿੰਨ ਦੋ ਸਾਲ ਬੀਤ ਗਏ, ਹਾਲੇ ਤੱਕ ਹੁਣ ਇੱਕ ਸੌ ਬਿਆਸੀ ਦੀ ਉਹਦੇ 'ਤੇ ਕਾਰਵਾਈ ਕਰਨਗੇ ਜੀ।
ਜੀ।
ਹੁਣ ਉਦੋਂ ਬਾਅਦ ਮੇਰੇ 'ਤੇ ਤੀਜਾ ਇਹ ਹਮਲਾ ਜਿਹੜਾ ਹੋਇਆ, ਅਟੈਕ ਹੋ ਗਿਆ, ਹੁਣ ਇਹਦੀ ਪਤਾ ਨਹੀਂ ਕਦੋਂ ਤੱਕ ਕਾਰਵਾਈ ਹੋਊ। ਕਹਿ ਤਾਂ ਰਹੇ ਆ ਉਹ ਕਰਾਂਗੇ, ਅਤੇ ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ ਜੀ ਮੌਕੇ 'ਤੇ ਇਸ ਟਾਈਮ, ਜੋ ਮੈਨੂੰ ਪਤਾ ਚੱਲ ਰਿਹਾ, ਬ੍ਰਦਰ ਨਾਲ ਗੱਲ ਹੋਈ ਹੈ ਜੀ।
ਜੀ। ਅੱਛਾ, ਜਿਹੜਾ ਹੁਣ ਤੁਹਾਨੂੰ ਕਮਾਂਡ ਹਸਪੀਟਲ 'ਚ ਰੈਫਰ ਕਰ ਰਹੇ ਨੇ, ਕਾਫੀ ਸੀਰੀਅਸ ਸੱਟਾਂ ਨੇ ਤੁਹਾਡੇ ਜੀ?
ਜੀ ਸਰ, ਸੱਟਾਂ ਤਾਂ
ਤੁਹਾਨੂੰ ਲੱਗਦਾ ਕਿ ਉੱਥੇ ਲੋਕਲ ਚੰਗਾ ਇਲਾਜ ਨਹੀਂ ਹੋਣਾ ਜਾਂ ਲੋਕਲ ਤੁਹਾਡੇ ਤੇ ਅਟੈਕ ਹੋ ਸਕਦਾ?
ਨਹੀਂ ਨਹੀਂ ਸਰ, ਕਾਰਨ ਕੀ ਹੈ, ਜਿਹੜਾ ਮੇਰੇ ਜਿਹੜਾ ਮੇਨ ਟਰੀਟਮੈਂਟ ਆ ਹੁਣ ਮੇਰੇ ਨਾ ਫ੍ਰੈਕਚਰ ਆ ਹੱਥ ਪੂਰਾ ਜੀ, ਅਤੇ ਲੱਤਾਂ ਦੇ ਵਿੱਚ ਆ, ਦੋਵੇਂ ਹੱਥਾਂ ਦੇ ਵਿੱਚ ਆ ਜੀ, ਅਤੇ ਮੂੰਹ 'ਤੇ ਮੇਰੇ ਜਿਹੜਾ ਹੈਗਾ, ਮੈਂ ਬਹੁਤ ਔਖੀ ਗੱਲ ਕਰ ਰਿਹਾ ਤੁਹਾਡੇ ਨਾਲ।
ਜੀ। ਜੀ।
ਇੱਕ ਸਿਰਫ ਇੱਕ ਫੌਜੀ ਦੀ ਟ੍ਰੇਨਿੰਗ ਕਰਕੇ ਮੈਂ ਥੋੜ੍ਹਾ ਸਟਰੋਂਗ ਆ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰ ਪਾ ਰਿਹਾ, ਅਤੇ ਕੱਲ੍ਹ ਤੱਕ ਤਾਂ ਸ਼ਾਮ ਤੱਕ ਮੇਰੇ ਕੋਲ ਗੱਲ ਵੀ ਨਹੀਂ ਹੋ ਰਹੀ ਸੀ।
ਜੀ। ਜੀ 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 ਜੀ।
ਅਤੇ ਮੇਰੀ ਜੋ ਡਾਈਟ ਆ, ਖਾਣਾ ਪੀਣਾ ਅੱਜ ਹੀ ਚਾਲੂ ਕੀਤਾ ਜੀ। ਅਤੇ ਸਿਰ 'ਚ
ਚਲੋ ਜੀ, ਅਸੀਂ ਤਾਂ ਚਾਹਾਂਗੇ ਕਿ ਪੰਜਾਬ ਸਰਕਾਰ ਤੁਹਾਨੂੰ ਇਨਸਾਫ ਦੇ, ਜਿਹੜੇ ਵੀ ਕਸੂਰਵਾਰ ਲੋਕ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈਗੀ। ਤੇ ਤੁਸੀਂ ਆਪਣਾ ਪੱਖ ਰੱਖਿਆ, ਬਹੁਤ ਹੀ ਮਾੜੀ ਗੱਲ ਹੈ ਕਿ ਇੱਕ ਇੰਡੀਅਨ ਆਰਮੀ ਦੇ ਜਵਾਨ ਦੇ ਨਾਲ ਇੰਨੀ ਕੁੱਟਮਾਰ ਕੀਤੀ ਹੋਵੇ ਔਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਿਉਂ ਨਹੀਂ ਕੀਤਾ ਹੈਗਾ। ਇਹ ਬਹੁਤ ਹੀ ਚਿੰਤਾ ਵਾਲੀ ਗੱਲ ਹੈ ਜੀ।
ਜੀ ਇਹ ਆਮ ਘਟਨਾਵਾਂ ਹੋ ਗਈਆਂ ਜੀ ਫੌਜੀਆਂ ਨਾਲ। ਹੁਣ ਹਰ ਇੱਕ ਜਗ੍ਹਾ ਤੇ ਦੇਖੋ, ਕਰਨਲ ਬਾਠ ਸਾਹਿਬ ਦਾ ਮਾਮਲਾ ਸੀ ਜਾਂ ਹੋਰ ਨੇ, ਮਤਲਬ ਇੱਕ ਤਰ੍ਹਾਂ ਸਾਨੂੰ ਜਦੋਂ ਜਦੋਂ ਸਾਡੇ ਦੇਸ਼ ਦੀ ਦੇਸ਼ 'ਤੇ ਕੋਈ ਵਿਪਤਾ ਆਉਂਦੀ ਆ, ਸਭ ਨੂੰ ਫੌਜੀ ਯਾਦ ਆ ਜਾਂਦੇ ਆ। ਜਿਵੇਂ ਚਾਹੇ ਬਾੜ੍ਹ ਆਵੇ, ਹੜ੍ਹ ਆਉਣ, ਤੂਫਾਨ ਆਵੇ, ਭੂਚਾਲ ਆਵੇ, ਕਦੇ ਫੌਜ ਇਹ ਕਹਿੰਦੀ ਸਾਨੂੰ ਕਿਹੜਾ ਐਕਸਟਰਾ ਸੈਲਰੀ ਮਿਲ ਰਹੀ ਆ, ਅਸੀਂ ਤਾਂ ਆਪਣੀ ਡਿਊਟੀ ਪ੍ਰਤੀ ਲਗਨ ਨਾਲ ਆਪਣੇ ਪਰਿਵਾਰਾਂ ਨੂੰ ਪਿੱਛੇ ਛੱਡ ਕੇ ਬੈਠੇ ਹੋਏ ਹਾਂ।
ਜੀ
ਮੇਰਾ ਬੇਟਾ ਚੌਦਾਂ ਸਾਲ ਦਾ ਮੈਡੀ ਮੈਂਟਲੀ ਔਰ ਫਿਜ਼ੀਕਲੀ ਰਿਟਾਇਰ ਆ, ਔਨ ਬੈੱਡ ਆ ਸਰ ਉਹ, ਉਹਨੂੰ ਉਹਦੀ ਫਿੰਗਰ ਵੀ ਸਾਨੂੰ ਹੱਥ ਨਾਲ ਹਿਲਾਉਣੀ ਪੈਂਦੀ ਆ।
ਜੀ ਜੀ
ਇਹ ਸਭ ਇਹਨਾਂ ਦੇ ਕੋਲ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਇਸ ਤਰ੍ਹਾਂ ਦੀਆਂ, ਮਤਲਬ ਕਿ ਮੈਂ ਕਿਹਦੇ ਭਰੋਸੇ ਛੱਡਾਂ ਆਪਣੀ ਫੈਮਿਲੀ ਨੂੰ?
ਜੀ
ਮੈਂ ਕੀ ਸੁਨਿਸ਼ਚਿਤ ਕੀਤੀ ਇਹਨਾਂ ਨੇ ਮੇਰੀ ਮੇਰੇ ਪਰਿਵਾਰ ਦੀ, ਕੀ ਮੈਂ ਇਹਨਾਂ 'ਤੇ ਭਰੋਸਾ ਕਰਾਂ? ਅਸੀਂ ਬੈਠੇ ਐਡੀ ਐਡੀ ਦੂਰ ਸਰ ਪਰਿਵਾਰ ਤੋਂ, ਕਾਹਦੇ ਲਈ ਬੈਠੇ ਹਾਂ? ਦੇਸ਼ ਦੀ ਸੁਰੱਖਿਆ ਲਈ ਬੈਠੇ ਹਾਂ, ਅਤੇ ਸਾਡਾ ਆਪਦਾ ਪਰਿਵਾਰ ਦੇਖ ਲਓ ਕੀ ਹਾਲ ਆ ਸਾਡੇ ਆਪਦੇ ਪਰਿਵਾਰ ਦਾ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਅਬਦੁਲ ਸਤਾਰ ਜੀ, ਤੁਸੀਂ ਆਪਣਾ ਪੱਖ ਰੱਖਿਆ ਜੀ। ਅਸੀਂ ਵੀ ਸਰਕਾਰ ਨੂੰ ਕਹਾਂਗੇ ਕਿ ਤੁਹਾਨੂੰ ਇਨਸਾਫ ਮਿਲੇ।
ਧੰਨਵਾਦ ਜੀ।